ਇਹ ਸੱਟ ਯਾਰ, ਚਾਰ ਗਿੱਚੀ ਸੱਟ ਯਾਰ ਇਹਦੇ।
ਓਏ ਜਾਓ ਐਵੇਂ।
ਇਹ ਸੱਟ ਲਾ ਇਹਨੂੰ ਇੱਥੇ। ਵੀ ਤੈਨੂੰ ਗੱਡੀ ਦਾ ਏਸੀ ਸੈੱਟ ਕਰਨ ਨੂੰ ਕਿਹਾ ਯਾਰ, ਤੂੰ ਉੱਤੋਂ ਦੀ ਕਹਿੰਦਾ ਨਾਲ ਬਹਿ ਜਾ, ਕਹਿੰਦਾ ਇੱਥੇ ਲੈ ਦੱਸ।
ਗੱਡੀ ਲੋਡ ਕਰਦਾ ਸਾਡੀ ਕਰੀਏ ਫਿਰ।
ਇੱਥੇ ਇੱਕ ਪਿਓ ਦਾ ਦੁੱਧ ਪੀਤਾ ਸਾਹਮਣੇ ਆ।
ਪਿਓ ਦਾ ਦੁੱਧ ਨਹੀਂ ਹੁੰਦਾ ਓਏ।
ਉਹ ਮਾਂ ਦਾ।
ਮਤਲਬ ਸਿਰ ਤੇ ਪੱਥਰ, ਮਤਲਬ ਵੀ ਤਾਹਾਂ ਤੋਂ ਚੀਜ਼ ਸਿਰ ਤੋਂ ਸਖਤ ਹੋਊ, ਢਿੱਡ 'ਚ ਉਂਗਲੀ ਵੀ ਉਹਦੇ ਕੋਲ ਵੜਿਆ ਹੋਊ, ਉਂਗਲ ਵਾਂਗੂ ਜਾਂ ਉਂਗਲ
ਹਾਂ ਹਾਂ, ਉਹੀ ਕਿਹਾ ਮੈਂ ਅੰਬ ਕੈਰੀ ਦੀ ਫੇਵਰਟ ਚੀਜ਼ ਕੇਲਾ।
ਕਹਿੰਦੀ ਦੀ।
ਕੇਲਾ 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 ਵੀ ਹੋ ਸਕਦਾ।
ਹਾਂਜੀ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੇ ਆਪਣੇ ਘੈਂਟ ਜੇ ਬਲੌਗ ਦੇ ਵਿੱਚ। ਡੀਸੀ ਸਾਹਿਬ ਬੁਲਾ ਦਿਓ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਕਿਵੇਂ ਆ ਬਾਈ? ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਵੀ ਜੋਤ?
ਸਤਿ ਸ੍ਰੀ ਅਕਾਲ ਜੀ।
ਤੇ ਅੱਜ ਯਾਰ ਫੇਰ ਇੱਕ ਪੰਗਾ ਪੈ ਗਿਆ ਸਾਲਾ, ਆਏ ਦਿਨ ਪੰਗੇ ਤੇ ਪੰਗਾ ਪੈ ਜਾਂਦਾ, ਖਰਚਾ ਖੜਾ ਹੋ ਜਾਂਦਾ ਨਵਾਂ। ਆਹ ਦੇਖੋ ਲੈ, ਆਹ ਦੇਖ, ਆ ਪਾਣੀ ਆਈ ਜਾਂਦਾ ਏਸੀ ਦਾ। ਹੁਣ ਏਸੀ ਆ ਸੈੱਟ ਕਰਾਉਣ ਚੱਲੇ ਆ। ਅਜੇ ਹੁਣ ਸਰਵਿਸ ਕਰਾਈ ਸੀ ਏਸੀ ਦੀ, ਆ ਫੇਰ ਲੈ ਜੱਬ ਪੈ ਗਿਆ, ਪਾਣੀ ਆਉਣ ਲੱਗ ਗਿਆ। ਇੱਕ ਤਾਂ ਨਾ ਮੇਰੇ ਸਾਲ ਦੇ ਕੰਮ ਨਹੀਂ ਸੈੱਟ ਕਰਕੇ ਦਿੰਦੇ ਸਹੀ ਵੀ, ਨਾਲੇ ਪਤਾ ਕਿਉਂ ਜੋਤ ਵੀ ਗੱਡੀ ਕਿੰਨੀ ਚੱਲਣੀ ਆ।
ਸਹੀ ਗੱਲ।
ਦੱਸ ਡੀਸੀ, ਇੰਨੀ ਗੱਡੀ ਚੱਲਦੀ ਆ,
ਉਹੀ ਤਾਂ ਗੱਲ ਹੈ ਯਾਰ।
150-150, 200-200 ਕਿਲੋਮੀਟਰ ਚੱਲ ਜਾਂਦੇ।
ਹਾਂ 200-200 ਕਿਲੋਮੀਟਰ ਇੱਕ ਦਿਨ ਚ ਚੱਲ ਜਾਂਦੀ ਆ, ਵੱਧ ਹੀ ਚੱਲ ਜਾਂਦੀ ਆ। ਇੱਧਰ ਆਪਣਾ ਰਾਏਕੋਟ ਵੱਲ ਨੂੰ ਲੈ ਚੱਲ, ਆਪਣਾ ਰਾਏਕੋਟ ਆ ਘਮਾਲਾ। ਆਹ ਦੱਸੋ ਵੀ ਕਿਹੜਾ ਚੌਂਕ ਆ, ਕਿੱਥੋਂ ਦਾ ਚੌਂਕ ਆ, ਤੁਹਾਡਾ ਦਿਮਾਗ ਚੈੱਕ ਕਰੀਏ। ਚੱਲ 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 ਚੱਲ, ਆਹ ਟਰੱਕ ਦੇ ਪਿੱਛੇ ਮੋੜਦੇ ਆ ਇਹਨੂੰ, ਦੱਬਦੇ ਦੱਬਦੇ ਦੱਬਦੇ। ਆ ਏਸੀ ਸੈੱਟ ਕਰਾਉਣ ਆਏ ਸੀ, ਮਿਸਤਰੀ ਸੁਣਦੇ ਹੀ ਨਹੀਂ। ਉਹ ਮਿਸਤਰੀ ਏਸੀ ਠੀਕ ਕਰਦੇ ਯਾਰ।
ਹਾਂਜੀ ਹਾਂਜੀ,
ਤੇਰਾ ਫਾਇਦਾ ਕੀ ਆ ਮਿਸਤਰੀ ਹੋਣ ਦਾ, ਇੱਥੇ ਬੈਠਾ
ਕਰ ਦਿੰਦੇ ਆ, ਟਾਈਮ ਲੱਗੂ ਬਾਈ,
ਆਹ ਦੇਖ ਲੈ ਲੈ ਹੈ,
ਗਾ ਕੇ।
ਟਾਈਮ ਲੱਗੂ ਬਾਈ।
ਟਾਈਮ ਕਿਉਂ ਲੱਗੂ? ਇਥੇ ਪੱਖੇ ਥੱਲੇ ਬੈਠਾ ਹੈ ਤਾਂ ਪੱਖਾ ਲਾਈ ਯਾਰ, ਗੱਡੀ ਕਰਦੇ ਸੈੱਟ।
ਗਰਮੀ ਹੈ, ਨਹੀਂ ਗਰਮੀ ਹੈ ਯਾਰ। ਸ਼ਾਮ
ਮਿਸਤਰੀ ਮੈਂ ਸਿੱਧੀ ਗੱਲ ਦੱਸ ਦੇ ਯਾਰ, ਤੂੰ ਗੱਡੀ ਸੈੱਟ ਕਰਨੀ ਹੈ ਕਿ ਨਹੀਂ ਕਰਨੀ? ਏਸੀ ਸੈੱਟ ਕਰ।
ਸ਼ਾਮ ਨੂੰ ਕਰ ਦਾਂਗੇ ਬਾਈ ਯਾਰ।
ਗਰਮੀ ਆ ਯਾਰ, ਸਾਨੂੰ ਵੀ ਗਰਮੀ ਲੱਗਦੀ ਆ, ਅਸੀਂ ਕੰਮ ਜਾਣਾ।
ਆ ਬਹਿ ਜਾਓ ਯਾਰ, ਉਰੇ ਬੈਠੋ ਤੁਸੀਂ, ਤੁਹਾਨੂੰ ਕਿਹਨੇ ਕਿਹਾ ਧੁੱਪੇ ਯਾਰ?
ਉਰੇ ਕਿਉਂ ਬੈਠੋ ਬਾਈ, ਅਸੀਂ ਕੰਮ ਧੰਦੇ ਕਰਨੇ ਆ ਆਪਦੇ। ਇਹਦੇ ਲਾ ਯਾਰ, ਇਹਦੇ ਚਪੇੜਾਂ ਹੱਟ ਯਾਰ, ਇਹਦੇ ਆ ਕੇ ਉਰੇ ਆ ਯਾਰ।
ਹਾਂ ਤੂੰ ਓਏ
ਇਹਦੇ ਸੱਟ ਯਾਰ, ਚਾਰ
ਓਏ ਜਾਓ
ਕਰਨਾ ਕੀ ਆ ਫਿਰ?
ਗਿੱਚੀ ਸੱਟ ਯਾਰ ਇਹਦੇ।
ਐਵੇਂ
ਇਹ ਸੱਟ ਲਾ ਇਹਨੂੰ ਇੱਥੇ। ਵੀ ਤੈਨੂੰ ਗੱਡੀ ਦਾ ਏਸੀ ਸੈੱਟ ਕਰਨ ਨੂੰ ਕਿਹਾ,
ਗੱਡੀ ਲੋਡ ਕਰਦਾ ਸਾਡੀ।
ਖਰਾਬ ਕਰਕੇ ਦੂੰ, ਆਇਓ
ਆਏਂ ਕਿਵੇਂ ਖਰਾਬ ਕਰ ਦੇਗਾ ਯਾਰ ਤੂੰ?
ਕਰੀਏ ਫਿਰ।
ਉੱਤੋਂ ਦੀ ਕਹਿੰਦਾ ਨਾਲ ਬਹਿ ਜਾ, ਕਹਿੰਦਾ ਇੱਥੇ ਲੈ ਦੱਸ।
ਇੱਥੇ ਬੈਠੋ ਤੁਸੀਂ, ਤੁਹਾਨੂੰ ਕਿਹਨੇ ਕਿਹਾ ਧੁੱਪੇ ਖੜਨ ਨੂੰ?
ਹਾਂ ਤੇ ਰੋਹ ਮਾਰਦਾ ਤੇ ਫਿਰ ਗੱਡੀ ਏਸੀ ਨੀ ਚੱਲਦਾ
ਕਿਉਂ ਅਸੀਂ ਕੰਮ ਜਾਣਾ ਯਾਰ, ਕਿਉਂ ਬੈਠੋ ਇੱਥੇ?
ਉਰੇ ਬੈਠੋ ਤੁਸੀਂ,
ਆ ਬਾਈ। ਲਾ ਯਾਰ ਨਾਲ ਇਹਨੂੰ ਯਾਰ, ਕੰਮ ਨਹੀਂ ਕਰਦਾ।
ਉਰੇ ਬੈਠੋ।
ਚੱਲ ਕੋਈ ਨਹੀਂ ਯਾਰ, ਕਿਤੇ ਹੋਰ ਗੱਡੀ ਦਾ ਏਸੀ ਸੈੱਟ ਕਰਾ ਲੈਨੇ ਆ।
ਓ ਬਾਈ ਪਲਾਸ ਮੰਗਦਾ, ਫੜਾ ਦੇ।
ਉਹ ਕਿਤੇ ਹੋਰ ਗੱਡੀ ਸੈੱਟ ਕਰਾ ਲੈਨੇ ਆ, ਕੋਈ ਨਹੀਂ, ਬਹਿ ਜਾ ਯਾਰ।
ਚੱਲ ਯਾਰ ਹੋਰ ਚੱਲਦੇ ਆ ਕਿਤੇ, ਹੋਰ ਚੱਲਦੇ ਆ, ਚੱਲਦੇ ਜੀ ਹੋਰ ਚੱਲਦੇ ਆ ਯਾਰ।
ਲੈ ਜਾਓ ਯਾਰ, ਲੈ ਜਾਓ। ਕੰਮ ਦਾ ਘੱਟ ਸਾਨੂੰ, ਅੰਦਰ 100 ਗੱਡੀ ਖੜੀ ਆ ਅੰਦਰ।
ਆਇਆ ਕਿੱਥੇ ਗੱਡੀ ਆ?
100 ਗੱਡੀ ਖੜੀ ਹੋਈ ਆ, ਸੈੱਟ ਨਾ ਕਰਿਓ।
ਲੈ ਗੁਲਾਬ ਦਾ ਫੁੱਲ ਬਣਾਈ ਬੈਠਾ ਜਿਵੇਂ ਲੈ ਉਹ ਮਾਲੀ ਹੁੰਦਾ ਹੈਗਾ ਵੀ ਤੂੰ ਤੇ ਪਾਨੇ ਪੁੰਨੇ ਬਣਾ ਤੂੰ ਗਰਦਨ ਤੇ।
ਸਾਡੀ ਮਰਜ਼ੀ। ਸਹੀ ਗੱਲ ਆ, ਮਿਸਤਰੀ ਤੋਂ ਬੰਦਾ।
ਜਾ ਯਾਰ, ਉਹ ਚੱਲ ਆ ਜਾ ਯਾਰ, ਗੱਡੀ ਕਿਤੇ ਹੋਰ ਲੈ ਚੱਲ।
ਚੱਲ ਯਾਰ।
ਚਲੋ ਏਸੀ ਦਾ ਪਾਣੀ ਦਾ ਨਿਕਲਣੋਂ ਹਟ ਗਿਆ, ਪਰ ਬਾਈ ਕਹਿੰਦਾ ਵੀ ਸਰਵਿਸ ਕਰਾਉਣੀ ਪੈਣੀ ਆ, ਕਹਿੰਦਾ ਏਸੀ ਦੀ ਘੰਟਾ ਲੱਗੂ। ਆ ਬਾਈ ਆ ਵਧੀਆ ਕੰਮ ਕਰਦਾ, ਘੈਂਟ ਬੰਦਾ ਹੈ। ਬਰਨਾਲੇ ਵਾਲੇ ਹੁੰਦੇ ਹੀ ਘੈਂਟ ਆ, ਕਿਉਂ ਡੀਸੀ?
ਪੂਰੇ ਵਧੀਆ।
ਇਹਦਾ ਮਿਸਤਰੀ ਮਾੜਾ, ਇਹਨੇ ਤਾਂ ਜਵਾਬ ਦੇ ਸੀਗਾ ਆਪਾਂ ਨੂੰ।
ਆ ਮਿਸਤਰੀ ਦਾ ਮਾੜਾ। ਗੱਡੀ ਪਾਸੇ ਕਰੋ ਬਈ, ਗੱਡੀ ਪਾਸੇ ਕਰੋ, ਰਸਤਾ ਦੋ ਰਸਤਾ।
ਆਛੇ ਕਰ ਲਾ ਕਲੀਅਰ।
ਹੁਣ ਆਪਾਂ ਫਿਰ ਕਿੱਦਾਂ ਸਰਵਿਸ ਕਰਾਈਏ ਗੱਡੀ ਦੀ?
ਆਪਾਂ ਹੁਣ ਵਿਹਲੇ ਕਿੱਦੇ ਆ?
ਉਹ ਬਿਜੀ ਬਹੁਤ ਆ। ਖੱਬੇ ਹੱਥ ਮੋੜ ਲਾ ਗੱਡੀ, ਖੱਬੇ ਹੱਥ ਮੋੜ ਦੇ ਗੱਡੀ।
ਚਲੋ ਡੀਸੀ ਸਾਹਿਬ
ਡੀਸੀ ਸਾਹਿਬ ਅੱਜ ਸਾਨੂੰ ਪਾਰਟੀ ਕਰਨ ਦੇ ਲਈ ਇੱਥੇ ਲੈ ਕੇ ਆਇਆ। ਡੀਸੀ ਸਾਹਿਬ ਕਰੋ ਫਿਰ ਆਰਡਰ,
ਕਰੋ, ਡੀਸੀ ਸਾਹਿਬ ਆਰਡਰ ਕਰੋ, ਕੀ ਕਰਦੇ ਹੋ ਤੁਸੀਂ?
ਕੀ ਮਰਜ਼ੀ ਕਰੋ ਤੁਸੀਂ, ਤੁਹਾਨੂੰ
ਨਹੀਂ ਤੁਸੀਂ ਯਾਰ ਸਰ, ਤੁਸੀਂ ਹਾਂ ਤੁਸੀਂ ਵੱਡੇ ਬੰਦੇ ਡੀਸੀ ਸਾਹਿਬ ਯਾਰ।
ਤੁਸੀਂ ਆਰਡਰ ਕਰੋ ਡੀਸੀ ਸਾਹਿਬ, ਤੁਸੀਂ ਆਰਡਰ ਕਰੋ, ਵੱਡੇ ਬੰਦੇ ਹੋ ਤੁਸੀਂ।
ਪਾਰਟੀ ਤਾਂ ਮੈਂ ਤੁਹਾਨੂੰ ਦੇਣੀ ਆ ਯਾਰ,
ਡੀਸੀ ਸਾਹਿਬ ਆਹ ਗੱਲ ਥੋੜ੍ਹਾ ਹੁੰਦੀ ਹੈ ਜੀ,
ਡੀਸੀ ਕਰੀ ਆਰਡਰ।
ਪਾਰਟੀ ਤਾਂ ਤੁਹਾਨੂੰ ਦੇਣੀ ਆ।
ਨਾ ਕੋਈ ਨਹੀਂ, ਫਿਰ ਅਸੀਂ ਤੁਹਾਡੀ ਪਸੰਦ ਦੀਆਂ ਹੀ ਚੀਜ਼ਾਂ ਖਾਣੀਆਂ।
ਪਾਰਟੀ ਤਾਂ ਸਾਨੂੰ ਦੇਣੀ ਹੈ। ਚਲੋ ਇੱਕ ਮਿੰਟ ਛੱਡੋ ਫਿਰ। ਆ ਡੀਸੀ ਸਾਹਿਬ ਤੁਸੀਂ ਨਾ ਇੱਕ ਚੀਜ਼ ਦਿਖਾਓ ਵੀ ਅਸੀਂ ਕੀ ਆਰਡਰ ਕਰੀਏ, ਦੱਸੋ ਮੈਨੂੰ। ਡੀਸੀ ਸਾਹਿਬ ਬੋਲੋ
ਆ ਕਰਦੇ ਬਸ
ਕੀ ਹੈ ਇਹ ਡੀਸੀ ਸਾਹਿਬ? ਇਹ ਦੱਸੋ ਇਹ ਕੀ ਹੈ, ਕਰਦੇ ਤਾਂ ਕਹਿਤਾ।
ਬੋਲ ਕੇ ਕਰਦੇ ਆਰਡਰ
ਡੀਸੀ ਸਾਹਿਬ ਕੀ
ਕਰੇ ਹੁੰਦੇ ਆ।
ਹੈਂ,
ਕੀ ਕੀ ਦੱਸੋ ਕੀ ਖਾਣਾ ਚਾਹੋਗੇ, ਦੱਸੋ, ਬੋਲੋ ਡੀਸੀ ਸਾਹਿਬ।
ਕੁਛ ਨਹੀਂ ਬਈ ਯਾਰ,
ਡੀਸੀ ਸਾਹਿਬ ਕਹਿੰਦੇ ਕੁਛ ਨਹੀਂ ਖਾਣਾ, ਲੈ ਗਲਤ ਗੱਲ ਆ ਡੀਸੀ ਸਾਹਿਬ। ਉਹ ਇੰਨੇ ਬੰਦੇ ਬੈਠੇ ਆ ਦੇਖ ਲਓ, ਲੈ ਸਾਰਿਆਂ ਨੂੰ ਭੁੱਖ ਲੱਗੀ ਆ।
ਤੇ ਕਰਦੇ ਆਰਡਰ ਮਾੜੀ ਮੋਟੀ ਕਦੇ ਚੀਜ਼ ਬੋਲ ਕੇ।
ਕਰ ਆਰਡਰ ਕਰ ਫਿਰ
ਇਹ ਕਹਿੰਦਾ
ਤੂੰ ਕਰ
ਤੂੰ ਆਪੇ ਕਰੋ।
ਆਪੇ ਕਰ ਲਓ, ਤੂੰ ਕਰ ਲਾ।
ਕਮੀਨੇ ਹੁਣ ਚੱਕੀ ਕਾੜੀ ਚੱਕੀ ਫਿਰਦਾ ਹੋਰ ਹੀ।
ਆਹ ਕੀ ਆ, ਮੈਨਿਊ ਥੋੜੀ ਆ ਯਾਰ, ਇਹਦਾ ਹੋਰ ਹੀ ਕੁਛ ਆ।
ਪਾਠ ਆ ਦੂਜਾ ਮੈਨੂੰ ਆ ਜੋਤ
ਨਹੀਂ ਨਹੀਂ ਤੂੰ ਬੈਠ,
ਬਹਿ ਜਾ, ਤੂੰ ਵੀ ਬਹਿ ਜਾ ਯਾਰ।
ਜੋਤ ਬੈਠ ਯਾਰ, ਇੱਧਰ ਬੈਠ ਉੱਧਰਲੇ ਪਾਸੇ।
ਉਹ ਇੰਨੇ ਆਣਾ ਮੂੰਹ ਤਾਂ ਦੇਖ।
ਲੈ ਕਿਉਂ ਨਹੀਂ ਦਿਸਣੇ ਮੂੰਹ, ਦੱਸ ਮੂੰਹ ਸਾਰਿਆਂ ਦੇ ਦਿਸਣਗੇ।
ਇੱਧਰ ਆ।
ਤੂੰ ਇੱਕ ਦਿਲ ਦੇ ਵਿੱਚ ਬੈਠੇ ਸੋਹਣੇ ਤਾਂ ਦੇਖ ਤੂੰ ਕਿੰਨੇ ਲੱਗਦੇ ਹੋ।
ਨਹੀਂ ਦਿਲ 'ਚ ਸੋਹਣੇ ਲੱਗਦੇ ਜੀ ਅਸੀਂ।
ਪੂਰੇ ਘੈਂਟ, ਪੂਰੇ ਘੈਂਟ। ਕਿਵੇਂ ਮਹਿਸੂਸ ਹੋ ਰਿਹਾ ਡੀਸੀ ਨਾਲ ਬਹਿ ਕੇ?
ਪੂਰੇ ਵਧੀਆ ਪੂਰੇ।
ਕਿਹਦੇ ਦਿਲ 'ਚ ਬੈਠੇ ਆ?
ਜੱਫੀ ਪਾ ਉਧਰ, ਇੱਧਰ ਵੀ ਪਾ ਲਾ, ਇੱਕ ਫਰੇਮ ਦੇ ਵਿੱਚ।
ਭਰਾ
ਮਿੱਤਰੋ ਗੱਲਾਂ ਹੀ ਆ ਡੀਸੀ ਦੀਆਂ, ਇੱਥੇ ਲੈ ਆਇਆ, ਕਹਿੰਦਾ ਪਾਰਟੀ ਕਰੂੰ ਪਾਰਟੀ ਕਰੂੰ, ਇੱਥੇ ਕੁਰਸੀਆਂ ਤੇ ਬਿਠਾ ਕੇ ਮੋੜ ਕੇ ਲੈ ਗਿਆ। ਕੀ ਕਹਿੰਦਾ ਸੀ?
ਅੰਦਰ ਬਾਈ ਕੀਤੀ ਆ ਉਹ ਵੀਡੀਓ ਨਹੀਂ ਬਣਾਈ ਤੂੰ।
ਪਾਣੀ ਵੀ ਨਹੀਂ ਪਿਆ, ਪਾਣੀ ਵੀ ਨਹੀਂ, ਗਰਮੀ ਕਿੰਨੀ ਆ।
ਲੈ ਪਾਣੀ ਵੀ ਨਹੀਂ ਪਿਲਾਇਆ ਯਾਰ, ਉਹੀ ਗੱਲਾਂ ਤੇਰੀਆਂ।
ਮੈਂ ਤੁਹਾਨੂੰ ਪੂਲ ਚ ਨਵਾਉਣ ਨੂੰ ਫਿਰਦਾ, ਤੁਸੀਂ
ਬੇਇੱਜ਼ਤੀ ਕਰਾਤੀ ਯਾਰ, ਦੱਸ
ਲੈ ਪੂਲ ਚ
ਪਾਣੀ ਯਾਰ ਕਰੀ ਜਾਂਦੇ ਹੋ।
ਬੇਇੱਜ਼ਤੀ ਕਰਾ।
ਕੀ ਨਹਾਉਣਾ ਯਾਰ, ਦੱਸ ਬੇਇੱਜ਼ਤੀ ਕਰਾ ਦੀ।
ਲੈ
ਹੁਣ ਕੀ ਕਹਿੰਦਾ ਸੀ, ਕਿੱਥੇ ਜਾਣਾ?
ਚਲੋ ਚੱਲੀਏ ਬਸ ਹੁਣ ਆਪਾਂ।
ਕਿੱਥੇ ਨਹੀਂ ਕਿੱਥੇ ਨੂੰ?
ਉਹ ਕਮਰੇ ਤੱਕ ਤਾਂ ਜਾ ਵੜੋ, ਪੌੜੀਆਂ 'ਚ ਹੀ ਸ਼ੁਰੂ ਹੋ ਜਾਂਦਾ, ਦੁੱਧ ਨਾ ਡੋਲਦੀ ਡੀਸੀ। ਤੇਰੀ ਉਹ ਥੱਪੜ ਓਏ, ਉਹ ਥੱਪੜ ਮੂੰਹ ਤੇ ਮਾਰ ਗਿਆ। ਡੀਸੀ ਬਚਣਾ ਨਹੀਂ ਚਾਹੀਦਾ, ਡੀਸੀ ਬਚਣਾ ਨਹੀਂ ਚਾਹੀਦਾ, ਗਲੀ ਕਰਦੇ ਮਾਰ ਕੇ ਬਸ, ਗੱਡੀ 'ਚ ਨਾ ਮਾਰਦੀ ਕਿਸੇ 'ਚ।
ਸਾਲਾ ਭੱਜ ਰਿਹਾ ਪਿੱਛੇ। ਓਏ ਆ ਜਾ। ਡੀਸੀ ਨਾਲ ਪੰਗਾ ਲੈਣਾ ਮਹਿੰਗਾ ਪੈਂਦਾ, ਕਿਉਂ ਵੀ?
ਹੋਰ ਆ ਲੈ ਪੈ ਗਿਆ ਮਹਿੰਗਾ।
ਹੁਣ ਖੋਲਣਾ ਨਹੀਂ ਗੇਟ। ਭੱਜ ਕਿੱਥੇ ਗਿਆ ਉਹ?
ਪਤਾ ਨਹੀਂ, ਇੱਧਰ ਭੱਜ ਗਿਆ ਗੱਡੀਆਂ 'ਚ।
ਹੈ? ਡੀਸੀ ਦਾ ਸੁਭਾਅ ਬੜਾ ਖਤਰਨਾਕ ਆ, ਬੜਾ ਕੱਬਾ ਸੁਭਾਅ ਚੱਕੀ ਫਿਰਦਾ ਡੀਸੀ। ਡੀਸੀ ਕਹਿੰਦਾ ਹੁਣ ਨਹੀਂ ਕਮਰੇ 'ਚ ਵਾੜਨਾ।
ਅੱਬਾ ਕਿੱਥੇ ਆ ਲੈ।
ਚੱਕੀ ਸਪੀਕਰ ਦੇ ਲੈ।
ਹਾਂ ਹੈਂ?
ਗੇਟ ਨਹੀਂ ਖੋਲਣਾ ਮੇਰੇ।
ਨਹੀਂ ਨਹੀਂ, ਕੌਣ ਆ ਤੂੰ?
ਮੇਰੀ ਜਾਨ,
ਕੌਣ ਆ ਤੂੰ?
ਕੀ ਹਾਲ ਚਾਲ ਮੇਰੇ ਪੁੱਤ?
ਵਧੀਆ ਵਧੀਆ।
ਗੇਟ ਨਹੀਂ ਖੋਲਣਾ?
ਤੂੰ ਹੈ ਕੌਣ? ਯਾਰ ਮੈਂ ਪਛਾਣਿਆ ਨਹੀਂ ਬਾਈ।
ਪਛਾਣ ਲੇਗਾ ਆਇਆ ਥੱਲੇ।
ਅੱਛਾ,
ਜਿਹਨੇ ਪੌੜੀਆਂ ਤੇ ਲੱਫੜ ਮਾਰਿਆ ਸੀ ਉਹ ਆ।
ਬਸ ਠੀਕ ਆ ਫਿਰ। ਪੌੜੀਆਂ ਚੋਂ ਗਈਆਂ ਏਦਾਂ ਬੈਠਾ ਏਸੀ 'ਚ। ਮੈਂ ਲਾਉਂਦਾ 9 ਨੰਬਰ ਵਾਲਿਆਂ ਨੂੰ ਫੋਨ ਇੱਥੇ ਯਾਰੇ ਹੋਟਲ ਵਾਲਿਆਂ ਨੂੰ।
ਇੱਥੇ ਮਾਰ ਦੇਣਾ, ਇੱਡੀ ਕੋਈ ਲਾਉਂਦਾ।
ਮੈਂ ਕਿਹਾ ਪਤਾ ਨਹੀਂ ਕਿਹੜਾ ਤੰਗ ਕਰੀ ਜਾਂਦਾ ਸਾਨੂੰ। ਆਇਆ ਆਇਆ ਗਿਵ ਮੀ। ਇੱਕ ਪਿਓ ਦਾ ਦੁੱਧ ਪੀਤਾ ਸਾਹਮਣੇ ਆ।
ਪਿਓ ਦਾ ਦੁੱਧ ਨਹੀਂ ਹੁੰਦਾ ਓਏ।
ਉਹ ਮਾਂ ਦਾ, ਉਹ ਮਾਂ ਦਾ। ਓਏ ਇੱਕ ਮਾਂ ਦਾ ਦੁੱਧ,
ਇੱਕ ਪਿਓ ਦਾ ਦੁੱਧ ਪੀਤਾ।
ਓਏ ਇੱਕ ਮਾਂ ਦਾ ਦੁੱਧ ਪੀਤਾ ਸਾਹਮਣੇ ਓਏ।
ਆਇਓ ਮੇਰੇ ਰੱਬਾ। ਉਹ ਕਾਹਨੂੰ ਆ ਲਿਆ ਉਹਨੂੰ ਅੰਦਰ ਲਿਆ, ਅੰਦਰ ਲਿਆ ਕੇ ਬੇਇੱਜ਼ਤੀ ਕਰ ਉਹਦੀ। ਮਨਾਈ ਲਿਆਇਆ ਫਿਰ ਐ ਡੀਸੀ।
ਉਹ ਮਸਾਂ ਮਨਾ ਕੇ ਲੈ ਗਿਆ ਬਾਈ, ਪੂਰਾ ਅੱਧਾ ਘੰਟਾ ਲੱਗ ਗਿਆ ਬਾਈ।
ਕਿਵੇਂ ਮਨਾਇਆ ਕਿਵੇਂ ਫਿਰ ਤੂੰ ਇਹਨੂੰ?
ਇਹ ਮੰਨ ਗਿਆ ਮੇਰਾ ਜਵਾਕ ਆ।
ਤੇਰਾ ਜਵਾਕ ਆ?
ਉਹ
ਪਹਿਲਾਂ ਪਤਾ ਕੀ ਕਹੀ ਜਾਵੇ, ਕਹਿੰਦਾ ਜੇ ਇੱਕ ਪਿਓ ਦਾ ਦੁੱਧ ਪੀਤਾ, ਕਹਿੰਦਾ ਅੰਦਰ ਆ ਜਾ। ਲੈ ਦੱਸ ਓਏ, ਪਿਓ ਦਾ ਦੁੱਧ ਪੀਤਾ?
ਮਾਂ ਦਾ
ਹਾਂ ਆਏ ਕਿਆ ਫਿਰ ਉਹੀ ਗੱਲ।
ਮਾਂ ਦਾ ਦੁੱਧ ਪੀਤਾ।
ਉਹ ਵੀ ਨਹੀਂ ਸਮਝਿਆ ਗੱਲ।
ਮੈਂ ਕਿਉਂ ਨਹੀਂ ਆਇਆ ਪਹਿਲਾਂ? ਇਹ ਵਰਡ ਹੀ ਨਹੀਂ ਗਲਤ ਸੀ, ਸਮਝ ਗਿਆ।
ਹਾਂ, ਹੁਣ ਫਿਰ ਤੂੰ ਮੰਨ ਕਿਵੇਂ ਗਿਆ? ਫਿਰ ਤੂੰ ਉਹਦੀਆਂ ਗੱਲਾਂ 'ਚ ਕਿਵੇਂ ਆ ਗਿਆ?
ਮਨ ਮਨ ਮੇਰੇ ਕੋਲ ਆ ਜਾ, ਮੈਨੂੰ ਕਹਿੰਦਾ ਕਾਹ ਤੋਂ, ਮੈਨੂੰ ਕਹਿੰਦਾ ਮੇਰੀ ਜਾਨ।
ਅੱਛਾ, ਰੋ ਕੇ ਲੈ ਕੇ ਆਇਆ।
ਹੋਰ ਮਿੰਨਤਾਂ ਕਰਕੇ
ਲੋ ਲਵੇੜੇ ਦੇ ਜੋਰਾਂ ਤੇ ਲੈ ਕੇ ਆਇਆ।
ਪਾ ਲਿਆ ਮੈਂ ਤਾਂ ਬਸ। ਡੀਸੀ ਕਰਾਤੀ ਬੇਇੱਜ਼ਤੀ, ਡੀਸੀ ਕਰਾਤੀ ਬੇਇੱਜ਼ਤੀ।
ਨਹੀਂ ਨਹੀਂ, ਭਰਾ ਆਪਣਾ
ਦੇਖਿਆ, ਆਏ ਲੈ ਕੇ ਆਇਆ, ਕਹਿੰਦਾ ਤੂੰ ਮੇਰਾ ਭਰਾ।
ਆਏ ਲੈ ਕੇ ਆਇਆ, ਪਿਆਰ ਨਾਲ ਲੈ ਕੇ ਆਇਆ।
ਹਾਂਜੀ,
ਡੀਸੀ ਹੈ ਹੀ ਪਿਆਰ ਦਾ ਭੁੱਖਾ।
ਦੇਖੀ ਫਿਰ ਪਿਆਰ।
ਇਹਨੂੰ ਬਸ ਅੱਜ ਰਾਤ ਨੂੰ ਪਿਆਰ ਹੀ ਦੇਣਾ।
ਠੀਕ ਹੈ।
ਹੁਣ ਆਪਾਂ ਵੀ ਬੁਝਾਰਤ ਪਾਵਾਂਗੇ ਜੋਤ ਤੇ ਡੀਸੀ ਨੂੰ, ਦੇਖਦੇ ਆ ਕਿਹੜਾ ਇਹਨਾਂ ਦੇ ਵਿੱਚੋਂ ਸਹੀ ਉੱਤਰ ਦਿੰਦਾ। ਤੇ ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸਿਓ ਜੇ ਕਿਸੇ ਨੂੰ ਪਤਾ ਹੋਇਆ। ਬੁਝਾਰਤ ਬਹੁਤ ਔਖੀ ਆ ਡੀਸੀ। ਜੇ ਤੂੰ ਸਹੀ ਉੱਤਰ ਦਿੱਤਾ, ਮੇਰੇ ਵੱਲੋਂ 500 ਰੁਪਈਆ।
ਡੀਸੀ ਤੂੰ ਮੇਰਾ ਭਰਾ।
ਤੈਨੂੰ ਵੀ 500 ਰੁਪਈਆ।
500 ਅੱਧਾ ਅੱਧਾ ਕਰਾਂਗੇ।
ਪਾਵਾਂ ਫਿਰ ਬੁਝਾਰਤ?
ਕਈ ਕਈ
ਅੱਧਾ ਅੱਧਾ, ਓਕੇ, ਡੀਲ ਡਨ।
ਬਸ ਠੀਕ ਆ, ਪਾ ਦੇ।
ਹੈ?
ਓਏ ਡੀਲ ਡਨ ਆ, Half half.
Deal done.
ਤਿਆਰ ਹੋ ਵੀ ਸਾਰੇ ਜਾਣੇ? ਬੁਝਾਰਤ ਇਹ ਆ, ਬੁਝਾਰਤ ਹੈਗੀ ਆ ਢਿੱਡ 'ਚ ਉਂਗਲੀ ਤੇ ਸਿਰ ਤੇ ਪੱਥਰ, ਬੁੱਝੋ ਮੇਰਾ ਉੱਤਰ।
ਢਿੱਡ 'ਚ ਉਂਗਲੀ, ਸਿਰ ਤੇ ਪੱਥਰ, ਬੁੱਝੋ ਮੇਰਾ ਉੱਤਰ।
ਹਾਂ, ਢਿੱਡ 'ਚ ਉਂਗਲੀ, ਸਿਰ ਤੇ ਪੱਥਰ, ਬੁੱਝੋ ਮੇਰਾ ਉੱਤਰ। ਇਹ ਬੁਝਾਰਤ ਦਾ ਬਾਈ ਕੋਈ ਹੀ ਬੁੱਝ ਸਕਦਾ ਹੈ।
ਮਾੜਾ ਮੋਟਾ ਹਿੰਟ ਦੇ ਦੇ, ਖਾਣ ਵਾਲੀ ਚੀਜ਼ ਆ ਜਾਂ ਕੋਈ ਹੋਰ ਆ?
ਹੈ
ਚੀਜ਼ ਕਾਹਦੇ ਰਿਲੇਟਡ ਆ ਇਹ?
ਐ ਹਿੰਟ ਨਹੀਂ ਦੇਣਾ, ਜੇ ਹਿੰਟ ਦਿੱਤਾ ਗਿਆ ਉਹ ਚੀਜ਼ ਦਾ ਫਿਰ ਤਾਂ ਬੁੱਝੀ ਗਈ।
ਕਿਵੇਂ, ਕੋਈ ਪਾਰਟ ਬੋਡੀ ਦਾ ਜਾਂ ਕੋਈ ਕੁਛ ਹੋਰ?
ਨਹੀਂ।
ਕੁਛ ਵੀ ਹੋ ਸਕਦਾ। ਦੇਖ, ਢਿੱਡ 'ਚ ਉਂਗਲੀ, ਸਿਰ ਤੇ ਪੱਥਰ, ਬੁੱਝੋ ਮੇਰਾ ਉੱਤਰ।
ਇਹ ਕਿਹੋ ਜਿਹੀ ਬੁਝਾਰਤ ਹੋਈ? ਇਹ ਕਿਹੋ ਜਿਹੀ ਬੁਝਾਰਤ ਹੋਈ ਓਏ?
ਇਹ ਤਾਂ ਬਈ ਬੁਝਾਰਤ ਤੇ ਐ ਹੈ।
ਬੋਤਲ। ਬੋਤਲ।
ਉਂਗਲੀ ਕਿੱਥੇ ਹੁੰਦੀ ਆ ਉਹਦੀ? ਢਿੱਡ 'ਚ ਉਂਗਲੀ, ਸਿਰ ਤੇ ਪੱਥਰ, ਸਿਰ ਤੇ ਪੱਥਰ,
ਦੱਸ।
ਯਾਰ ਡੀਸੀ, ਤੇਰਾ ਏਡਾ ਵੀ ਦਿਮਾਗ ਨਹੀਂ ਯਾਰ ਲੱਭ।
ਬੁੱਝੋ ਮੇਰਾ ਉੱਤਰ। ਓ ਯਾਰ, ਇੰਨਾ ਸੌਖਾ ਸਵਾਲ ਆ, ਇੰਨੀ ਸੌਖੀ ਬੁਝਾਰਤ ਆ, ਤੁਹਾਡੇ ਤੋਂ ਨਹੀਂ ਬੁੱਝੀ ਜਾਂਦੀ।
ਤੇ ਫਿਰ ਤੂੰ ਦੱਸ ਦੇ।
ਇੱਧਰ ਦੇਖਿਓ ਤੁਸੀਂ, ਕਮੈਂਟਾਂ ਦੇ ਵਿੱਚ ਤਾੜ ਤਾੜ ਜਵਾਬ ਆਉਂਦੇ, ਚਾਹੇ ਗਲਤ ਜਵਾਬ ਹੀ ਦੇਣ।
ਦੇ ਦੇ ਜਵਾਬ ਇੱਕ ਅੱਧਾ, ਬੇਇੱਜ਼ਤੀ ਕਰਾਈ ਜਾਂਦਾ। ਹੋਰ ਯਾਰ।
ਕਿਆ ਯਾਰ ਡੀਸੀ ਨੂੰ ਇੱਕ
ਕੀ ਗੱਲ ਆ ਯਾਰ?
ਡੀਸੀ ਦੇਖ ਲਾ ਲੈ।
ਡੀਸੀ ਦਾ ਸਿਰ।
ਹੈ?
ਡੀਸੀ ਦਾ ਸਿਰ।
ਇਹ ਵੀ ਡੀਸੀ ਦੇ ਸਿਰ ਚ ਉਂਗਲੀ ਕਿੱਥੇ ਆ?
ਲੋ, ਐਵੇਂ ਯਾਰ ਇਹਨੂੰ ਲੋ, ਕੋਈ ਗੱਲ ਲੈ।
ਲੈ, ਡੀ ਦਾ ਸਿਰ ਤਾਂ ਸਿਰ ਤੇ ਪੱਥਰ, ਢਿੱਡ 'ਚ ਉਂਗਲੀ।
ਹੁਣ ਇੱਟਾਂ ਬੰਨਣਾ ਤੇਰੇ ਕਹਿਣ ਦਾ ਮਤਲਬ ਬੈਠੇ ਮੈਂ ਹੁਣ। ਯਾ ਯਾਰ।
ਮੰਨਣਾ ਡੀਸੀ ਤੂੰ ਕੁਛ ਵੀ ਕਰ ਸਕਦਾ।
ਓ ਯਾਰ ਬੁੱਝੋ, ਇੱਕ ਵੀ ਯਾਰ ਤੁਹਾਡਾ ਉੱਤਰ ਨੇੜੇ ਤੇੜੇ ਵੀ ਨਹੀਂ ਪਹੁੰਚਿਆ ਅਜੇ। ਢਿੱਡ 'ਚ ਉਂਗਲੀ, ਸਿਰ ਤੇ ਪੱਥਰ,
ਢੱਡ ਚੋਂ
ਦਰਖਤ।
ਬੁੱਝੋ ਮੇਰਾ ਉੱਤਰ। ਦਰਖਤ 'ਚ ਉਂਗਲੀ ਕਿੱਥੇ ਆ?
ਦਰਖਤ।
ਓਏ ਉਂਗਲੀ, ਹੁਣ ਉਂਗਲੀ ਲੈ ਕੇ ਆਉਣੀ ਆ ਤੂੰ।
ਦਰਖਤ ਵੀ ਨਹੀਂ, ਦਰਖਤ।
ਅੰਬ ਉਂਬ।
ਓਏ ਉਂਗਲੀ ਵਾਂਗੂ ਕੋਈ ਚੀਜ਼ ਵੀ ਤਾਂ ਹੋ ਸਕਦੀ ਆ, ਜੋ ਤਾਂ ਤੂੰ ਦਿਮਾਗ ਲੜਾ।
ਅੰਬ ਉਂਬ ਕਹਿੰਦਾ।
ਅੰਬ, ਢਿੱਡ 'ਚ ਉਂਗਲੀ, ਮਤਲਬ ਸਿਰ ਤੇ ਪੱਥਰ, ਮਤਲਬ ਵੀ ਤਾਹਾਂ ਤੋਂ ਚੀਜ਼ ਸਿਰ ਤੋਂ ਸਖਤ ਹੋਊ, ਢਿੱਡ 'ਚ ਉਂਗਲੀ ਵੀ ਉਹਦੇ ਕੋਲ ਬੜਿਆ ਹੋਊ ਉਂਗਲ ਵਾਂਗੂ ਜਾਂ ਉਂਗਲ।
ਹਾਂ ਹਾਂ, ਉਹੀ ਉਹੀ ਕਿਹਾ ਮੈਂ, ਅੰਬ।
ਅੰਬ ਦੇ ਚ ਡੰਡੀ ਅੰਬ 'ਚ ਬੜੀ ਹੋਈ ਆ, ਸਿਰ ਤੇ ਪੱਥਰ ਕਲਡਾ ਕਿੱਥੋਂ ਆ?
ਹਾਂ, ਪੱਥਰ ਉਹ।
ਹਾਂ, ਉਹ ਦੰਦੀ ਤਾਂ ਉਹੀ ਵੱਢੀ ਜਾਂਦੀ ਆ ਅੰਬ ਦੇ।
ਓਏ ਕੁਲਫੀ, ਕੁਲਫੀ ਤਾਂ ਨਹੀਂ? ਕੁਲਫੀ।
ਹੈ ਨਹੀਂ, ਕੁਲਫੀ ਪੱਥਰ ਤਾਂ ਨਹੀਂ ਹੈਗਾ।
ਆਈਸ ਆਈਸਕ੍ਰੀਮ, ਆਈਸਕ੍ਰੀਮ ਜਿਹੜੀ ਹੁੰਦੀ,
ਆਈਸਕ੍ਰੀਮ 'ਚ ਉਂਗਲ ਵੜ ਗਈ, ਚੱਲ ਉਹ ਹੈਗੀ ਆ ਡੱਕਾ, ਪਰ ਪੱਥਰ ਕਿੱਥੇ ਆ ਸਿਰ ਤੇ?
ਜਿਵੇਂ ਉਹ ਉੱਪਰ ਹੁੰਦੀ ਆ।
ਨਹੀਂ ਨਹੀਂ
ਉਹ ਵੀ ਉਹੀ ਹੋ ਗਈ ਜੰਮੀ ਹੋਈ ਚੀਜ਼ ਸਟੋਨ।
ਨਾ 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 ਡੀਸੀ।
ਸਿਓ ਸਿਓ।
ਕੀ ਹੈ?
ਦੱਸ ਯਾਰ, ਸਿਓ, ਅੰਬ,
ਕੀ ਹੈ?
ਕੈਰੀ ਦੀ ਫੇਵਰਟ ਚੀਜ਼ ਕੇਲਾ।
ਕੈਰੀ ਦੀ,
ਕੇਲਾ, ਕੇਲਾ।
ਕੇਲਾ।
ਕੇਲਾ ਵੀ ਹੋ ਸਕਦਾ।
ਕੇਲਾ।
ਕੈਰੀ ਦੀ ਫੇਵਰੇਟ ਚੀਜ਼ ਕਹਿੰਦਾ ਕੇਲਾ ਉਹਦਾ ਜਾ ਯਾਰ। ਓਏ।
ਓ ਯਾਰ ਉਹ ਵੀ ਗਲਤ ਆ ਜਵਾਬ ਬਾਈ, ਉਹ ਵੀ ਨਹੀਂ। ਦੱਸ ਮੈਂ ਯਾਰ ਕਿਹੋ ਜਿਹੇ ਜਵਾਬ ਦਿੰਦੇ ਹੋ ਤੁਸੀਂ?
ਦੱਸ। ਇਹ ਉਂਗਲੀ ਦੇਖ ਲਾ।
ਢਿੱਡ 'ਚ ਉਂਗਲੀ।
ਢੱਡ ਚ ਉਂਗਲੀ, ਫਿਰ ਤੇ ਪੱਥਰ।
ਗਾਹ ਪੱਥਰ ਲੈ ਕੇ ਆ, ਲਾ ਕੇ ਨਾਲ ਨੂੰ ਆ ਭੰਨ ਸਰੀਆ ਯਾਰ ਤਾਂ ਤੋਂ।
ਉਹ ਜਵਾਬ ਫਿਰ ਆਪਾਂ ਹੁਣ ਪਾਸ ਕਰ ਦਈਏ, ਆਪਣੇ ਚਾਹਣ ਵਾਲੀ ਜਵਾਬ ਦੇ ਸਕਦੇ ਆ ਫਿਰ ਤੁਸੀਂ ਤਾਂ
ਨਹੀਂ ਦੇ ਦਵਾ।
ਨਹੀਂ, ਤੂੰ ਮਾੜਾ ਸਾਨੂੰ ਹਿੰਟ।
ਅੱਜ ਹੱਥ ਖੜੇ ਕਰਦੇ ਤੂੰ ਕਿ ਆਉਂਦਾ ਨਹੀਂ ਜਵਾਬ ਬਸ।
ਨਹੀਂ, ਹਿੰਟ ਤਾਂ ਦੇ ਸਾਨੂੰ ਮਾੜਾ ਮੋਟਾ।
ਯਾਰ ਡੀਸੀ ਹਰ ਜੂ ਯਾਰ ਕਿਤੇ।
ਲੈ। ਹਿੰਟ।
ਹਿੰਟ ਨਹੀਂ ਮਿਲਣਾ, ਬਸ ਤੂੰ ਐਂ ਕਹਿ ਦੇ ਤੂੰ ਕਿ ਹਾਰ ਗਿਆ ਬਸ।
ਮੈਂ ਤਾਂ ਹਜੇ ਹਾਰਿਆ ਨਹੀਂ, ਮੈਂ ਤਾਂ ਬੁੱਝੀ ਜਾਂਦਾ ਦਿਮਾਗ
ਲੈ ਤੂੰ ਕਹਿ ਦੇ ਹਾਰ ਗਿਆ, ਹਾਰ ਗਿਆ ਬਸ ਡੀਸੀ
ਨਹੀਂ ਬਈ, ਮੈਂ ਤਾਂ ਹਾਰ ਗਿਆ, ਮੈਨੂੰ ਨਹੀਂ ਪਤਾ।
ਮੈਂ ਵੀ ਹਾਰ ਗਿਆ। ਚੱਲ ਜੋਤ ਭਾਈ ਨੇ ਕਹਿਤਾ, ਚੱਲ ਹਾਰ ਗਏ।
ਹਾਰ ਗਿਆ, ਹਾਰ ਗਿਆ।
ਹਾਂ।
ਇੱਥੇ ਖਤਮ ਕਰ ਦੇਣਾ ਫਿਰ ਹੁਣ 500 ਰੁਪਏ ਦਾ ਸਵਾਲ ਆ।
ਕਰ ਬਸ ਜਾ।
ਯਾਰ ਡੀਸੀ ਕਹਿੰਦਾ ਮੈਨੂੰ ਹੈ ਨਹੀਂ 500 ਪਿਆਰਾ ਕਹਿੰਦਾ।
ਜਾਂ।
ਇਹ ਤਾਂ ਮਿੱਤਰੋ ਹੱਥ ਖੜੇ ਕਰ ਗਏ, ਹੁਣ ਤੁਸੀਂ ਕਮੈਂਟ ਕਰਕੇ ਦੱਸੋ, ਤੁਸੀਂ ਬੁੱਝੋ। ਜਿਹਨੇ ਸਹੀ ਜਵਾਬ ਦੇਤਾ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਦਿਓ ਤੇ ਤੁਹਾਨੂੰ ਇਨਾਮ ਦਿੱਤਾ ਜਾਊ 500 ਰੁਪਈਆ। ਸਵਾਲ ਆ, ਢਿੱਡ ਚ ਉਂਗਲੀ ਸਿਰ ਤੇ ਪੱਥਰ, ਬੁੱਝੋ ਮੇਰਾ ਉੱਤਰ। ਤੇ ਇਹ ਸੀ ਸਵਾਲ ਤੇ ਇਹ ਸੀ ਅੱਜ ਦਾ ਬਲੌਗ। ਮਿਲਦੇ ਆ ਫਿਰ ਅਗਲੇ ਬਲੌਗ ਦੇ ਵਿੱਚ।